ਤਸਵੀਰਾਂ ਹੁਸ਼ਿਆਰਪੁਰ ਦੇ ਨਹਿਰੀ ਵਿਭਾਗ ਦਫ਼ਤਰ ਦੀਆਂ ਨੇ, ਜਿੱਥੇ ਡੇਂਗੂ ਟਾਸਕ ਫੋਰਸ ਦੀ ਟੀਮ ਵੱਲੋਂ ਚੈਕਿੰਗ ਕੀਤੀ ਗਈ ਤੇ ਇਸ ਦੌਰਾਨ ਦਫ਼ਤਰ ਦੇ ਵਿੱਚ ਲੱਗੇ ਕੂਲਰਾਂ ਤੇ ਹੋਰ ਸਮਾਨ ਦੇ ਵਿੱਚ ਡੇਂਗੂ ਦਾ ਲਾਰਵਾ ਪਾਇਆ ਗਿਆ। ਟੀਮ ਨੇ ਤੁਰੰਤ ਸਫਾਈ ਕਰਵਾਉਂਦਿਆਂ ਲਾਰਵੇ ਨੂੰ ਨਸ਼ਟ ਕੀਤਾ ਤੇ ਵਿਭਾਗ ਦੇ ਕਰਮਚਾਰੀਆਂ ਨੂੰ ਨਸੀਹਤ ਦਿੱਤੀ ਕਿ ਆਪਣੀ ਤੇ ਲੋਕਾਂ ਦੀ ਸਿਹਤ ਦੇ ਮੱਦੇਨਜ਼ਰ ਆਪਣੇ ਆਲੇ ਦੁਆਲੇ ਦੀ ਸਫਾਈ ਤੇ ਧਿਆਨ ਦੇਣ।
ਸਾਰੇ ਸਿਹਤ ਮਹਿਕਮੇ ਦੀ ਟੀਮ ਡੇਂਗੂ ਮਲੇਰੀਆ ਦੇ ਸੰਬੰਧ ਵਿੱਚ ਚੈਕਿੰਗ ਕਰ ਰਹੇ ਹੈਗੇ ਸੀਗੇ ਤੇ ਨਹਿਰ ਕਲੋਨੀ ਦੇ ਦਫ਼ਤਰ ਆਏ ਹੋਏ ਆ ਸਾਰੀ ਚੈਕਿੰਗ ਕਰਨ ਦੇ ਲਈ। ਸੋ ਅਸੀਂ ਇੱਥੇ ਬਹੁਤ ਸਾਰੇ ਕੂਲਰ ਦੇਖੇ ਹੈਗੇ ਆ, ਜਿਹੜੇ ਕਿ ਕਾਫੀਆਂ 'ਚ ਪਾਣੀ ਖੜਾ ਹੈ ਤੇ ਕਾਫੀਆਂ 'ਚ ਕਚਰਾ ਵਗੈਰਾ ਜਮ੍ਹਾਂ ਹੈ, ਜਿਹੜੇ ਕਿ ਕਦੀ ਸਾਫ਼ ਨਹੀਂ ਕੀਤਾ ਗਿਆ ਹੈਗਾ। ਤੋ ਅਸੀਂ ਕਾਫੀ ਜਗ੍ਹਾ ਤੇ ਸਾਨੂੰ ਡੇਂਗੂ ਦਾ ਲਾਰਵਾ ਵੀ ਮਿਲਿਆ ਹੈ, ਡੇਂਗੂ ਜਿਹੜਾ ਫੈਲਾਉਂਦਾ ਹੈ ਉਸ ਮੱਛਰ ਦਾ। ਪਿੱਛੇ ਰਿਹਾਇਸ਼ ਵੀ ਹੈ ਕਲੋਨੀ ਦੀ, ਉਹਦੇ ਵਿੱਚ ਵੀ ਕਾਫੀ ਸਾਨੂੰ ਲਾਰਵਾ ਮਿਲਿਆ ਹੈ। ਤੇ ਦੇਖਣ ਵਿੱਚ ਆਇਆ ਕਿ ਬਹੁਤ ਜ਼ਿਆਦਾ ਇਗਨੋਰੈਂਟ ਹੈ ਅਜੇ ਵੀ, ਮਤਲਬ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ ਪਬਲਿਕ ਵੱਲੋਂ, ਸਾਰਿਆਂ ਵੱਲੋਂ, ਤੇ ਜਿਹਦੇ ਕਰਕੇ ਡੇਂਗੂ ਦਾ ਹਰ ਸਾਲ ਬਹੁਤ ਜ਼ਿਆਦਾ ਕੇਸਸ ਆਉਂਦੇ ਨੇ। ਪਿਛਲੇ ਸਾਲ ਵੀ ਬਹੁਤ ਆਏ ਸੀ ਤੇ ਇਸ ਸਾਲ ਵੀ ਕਾਫੀ ਜ਼ਿਆਦਾ ਤਾਦਾਦ ਵਿੱਚ ਕੇਸ ਆ ਚੁੱਕੇ ਆ ਤੇ ਅੱਗੇ ਵੀ ਆਉਣ ਦੀ ਸੰਭਾਵਨਾ ਹੈ।
ਸਾਰੇ ਨਹਿਰ ਕਲੋਨੀ ਵਾਲੇ ਜਿਹੜੇ ਪੜ੍ਹੇ ਲਿਖੇ ਲੋਕ ਆ, ਇਹ ਸਾਰੇ ਇਹਨਾਂ ਨੂੰ ਐਜੂਕੇਟਡ ਹੈ, ਜੇ ਇਹਨਾਂ ਦਾ ਇਹ ਹਾਲ ਹੈ ਤੇ ਬਾਕੀਆਂ ਦਾ ਕੀ ਹੋਏਗਾ?
ਬਿਲਕੁਲ, ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ, ਸਾਰੇ ਜਿੰਨੇ ਵੀ ਖਾਸ ਤੌਰ ਤੇ ਦਫ਼ਤਰ ਹੈਗੇ ਆ ਜਿੱਥੇ ਕੂਲਰ ਵਗੈਰਾ ਲੱਗੇ ਹੁੰਦੇ ਨੇ ਜਾਂ ਹੋਰ ਸਮਾਨ ਇੱਧਰ ਉੱਧਰ ਪਿਆ ਹੁੰਦਾ ਹੈ, ਵੀ ਉਹ ਇਸ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਣ। ਫਰਾਈਡੇ ਡਰਾਈ ਡੇ ਜਿਹੜਾ ਕਿ ਇੱਕ ਅਸੀਂ ਸਿੰਬੋਲਿਕ ਤੌਰ ਤੇ ਅਸੀਂ ਦੱਸਿਆ ਗਿਆ ਕਿ ਉਸ ਦਿਨ ਸਾਰੇ ਜਿੱਥੇ ਵੀ ਕੂਲਰ ਸਾਰਿਆਂ ਦਾ ਪਾਣੀ ਜਿਹੜਾ ਉਹ ਸਾਫ਼ ਕਰਕੇ ਉਹਨੂੰ ਸੁਕਾਇਆ ਜਾਵੇ ਤੇ ਅਗਲੇ ਦਿਨ ਉਹਦੇ 'ਚ ਪਾਣੀ ਭਰਿਆ ਜਾਵੇ। ਇਸੇ ਤਰ੍ਹਾਂ ਬਾਕੀ ਜਿਹੜੇ ਵੀ ਕੰਟੇਨਰ ਹੈਗੇ, ਗਮਲੇ ਹੈਗੇ ਨੇ, ਕੋਈ ਹੋਰ ਪੰਛੀਆਂ ਨੂੰ ਪਾਣੀ ਪਿਲਾਉਣ ਵਾਲੇ ਬਰਤਨ ਵਗੈਰਾ ਹੈਗੇ ਨੇ ਜਾਂ ਹੋਰ ਕਿਸੇ ਕਿਸੇ ਵੀ ਤਰ੍ਹਾਂ ਦੇ ਕੰਟੇਨਰ, ਟਾਇਰ ਵਗੈਰਾ ਹੋ ਗਏ, ਮਨੀ ਪਲਾਂਟ ਦੀਆਂ ਬੋਟਲਸ ਹੋ ਗਈਆਂ, ਸਾਰਿਆਂ ਦਾ ਪਾਣੀ ਡਰੇਨ ਕਰਕੇ ਹਫ਼ਤੇ ਵਿੱਚ ਘੱਟੋ ਘੱਟ ਇੱਕ ਵਾਰੀ ਇਹ ਕਾਰਵਾਈ ਕੀਤੀ ਜਾਵੇ ਤਾਂ ਜੋ ਅਸੀਂ ਸਾਰੇ ਡੇਂਗੂ ਤੋਂ ਬਚ ਸਕੀਏ।
ਓਕੇ।
ਇਹ ਅੱਜ ਟੀਮਾਂ ਜਿੱਦਾਂ ਜੀ ਤੁਹਾਨੂੰ ਪਤਾ ਕਿ ਬਰਸਾਤ ਦਾ ਮੌਸਮ ਸ਼ੁਰੂ ਹੋ ਗਿਆ, ਜਦੋਂ ਵੀ ਫਰੈਸ਼ ਪਾਣੀ ਇਕੱਠਾ ਹੁੰਦਾ, ਜਿੱਦਾਂ ਕਿ ਸਾਡੇ ਬਰਤਨ ਹੋ ਗਏ, ਛੱਤਾਂ ਦੇ ਬਰਤਨ ਪਏ ਆ, ਗਮਲੇ ਹੋ ਗਏ, ਫਰਿੱਜਾਂ ਦੇ ਪਿੱਛੇ ਪਾਣੀ ਜਾਂ ਹੋਰ ਚੀਜ਼ਾਂ ਜਿਹੜੀਆਂ ਬਾਹਰ ਪਈਆਂ ਖਾਲੀ, ਉਹਨਾਂ ਦੇ ਜਦੋਂ ਵੀ ਪਾਣੀ ਥੋੜਾ ਵੀ ਈਵਨ 1 ਇੰਚ ਵੀ ਪਾਣੀ ਇਕੱਠਾ ਹੋ ਜਾਵੇ ਤਾਂ ਉਹਦੇ ਵਿੱਚ ਡੇਂਗੀ ਜਿਹੜਾ ਆ ਉਹ ਮੱਛਰ ਪੈਦਾ ਹੁੰਦਾ। ਤੇ ਡੇਂਗੀ ਜਿਹੜਾ ਮੱਛਰ ਆ ਜਦੋਂ ਲੜਦਾ ਤੇ ਇਹ ਸਾਡੇ ਸਰੀਰ ਦੇ ਉੱਤੇ ਬਹੁਤ ਭੈੜੇ ਅਸਰ ਪਾਉਂਦਾ। ਉਹਦੇ ਨਾਲ ਬੁਖਾਰ ਵੀ ਹੁੰਦਾ, ਸਿਰ ਦਰਦ ਹੁੰਦਾ, ਪਲੇਟਲੈਟ ਘਟ ਜਾਂਦੇ ਆ। ਜਦੋਂ ਪਲੇਟਲੈਟ ਘਟਦੇ ਆ ਤਾਂ ਸਾਡੇ ਸਰੀਰ ਦੇ ਅੰਦਰ ਖੂਨ ਰਸਣਾ ਸ਼ੁਰੂ ਹੋ ਜਾਂਦਾ ਵਿਦਆਊਟ ਕੰਟਰੋਲ, ਤੇ ਉਹਦੇ ਨਾਲ ਸਾਡੀ ਮੌਤ ਵੀ ਹੋ ਸਕਦੀ ਆ, ਜਿਹਨੂੰ ਡੇਂਗੂ ਸ਼ੌਕ ਸਿੰਡਰਮ ਵੀ ਆਪਾਂ ਕਹਿ ਸਕਦੇ ਆ। ਤੇ ਇਹ ਨਾਮਰਾਦ ਬਿਮਾਰੀ ਨੂੰ ਰੋਕਥਾਮ ਕਰਨ ਦੇ ਲਈ ਸਾਡੇ Punjab ਸਰਕਾਰ ਵੱਲੋਂ ਡੇਂਗੂ ਵਲੰਟੀਅਰ ਰੱਖੇ ਆ। ਅੱਜ ਅਸੀਂ ਇਹਨਾਂ ਦਾ ਬਹੁਤ ਜੀ ਆਇਆਂ ਨੂੰ ਕਹਿੰਦੇ ਆ। ਤੇ ਅੱਜ ਜਿੱਦਾਂ ਡਰਾਈ ਡੇ ਫਰਾਈਡੇ ਆ, ਇਹ ਆਪਣੇ ਮਿਸ਼ਨ ਤੇ ਚੱਲੇ ਆ। ਇਹਨਾਂ ਨੂੰ ਸਾਡੇ ਵੱਲੋਂ ਐਡਵਾਈਸ ਕੀਤਾ ਗਿਆ ਕਿ ਆਪਾਂ ਤਨਦੇਹੀ ਦੇ ਨਾਲ ਕੰਮ ਕਰਨਾ, ਕਿਸੇ ਦੇ ਨਾਲ ਬਹਿਸ ਨਹੀਂ ਕਰਨੀ, ਪਬਲਿਕ ਨੂੰ ਆਪਾਂ ਅਵੇਅਰ ਕਰਾਉਣਾ ਡੇਂਗੂ ਤੋਂ, ਤਾਂ ਕਿ ਲੋਕ ਅਵੇਅਰ ਹੋ ਕੇ ਇਹ ਆਪਣੇ ਜਿਹੜੇ ਜਿੰਨੇ ਵੀ ਉਹਨਾਂ ਦੇ ਘਰਾਂ ਦੇ ਵਿੱਚ ਪਏ ਖਾਲੀ ਬਰਤਨ ਜਾਂ ਫਰਿੱਜਾਂ ਦੇ ਪਿੱਛੇ ਜਾਂ ਕੂਲਰਾਂ ਦੇ ਵਿੱਚ ਉਹਨਾਂ ਦੀ ਜਾਂਚ ਕਰਾ ਸਕਣ। ਤੇ ਇਹ ਅਸੀਂ ਇਹਨਾਂ ਨੂੰ ਸੰਦੇਸ਼ ਦਿੰਦੇ ਹਾਂ ਵੀ ਤਨਦੇਹੀ ਦੇ ਨਾਲ ਕੰਮ ਕਰੋ ਤੇ ਜਿਹੜੀਆਂ ਸਾਡੀ ਸਿਹਤ ਦੀਆਂ ਟੀਮਾਂ ਉਹਨਾਂ ਵੱਲੋਂ ਵੀ ਪੂਰੀ ਪੁਰਜ਼ੋਰ ਆਪਣੀ ਮਿਹਨਤ ਕੀਤੀ ਜਾ ਰਹੀ ਆ ਤਾਂ ਕਿ ਸਾਡੀ ਜਿਹੜਾ ਆਵਾਮ ਆ, ਸਾਡੀ ਜਨਤਾ, ਉਹ ਡੇਂਗੂ ਦੀ ਬਿਮਾਰੀ ਤੋਂ ਬਚ ਸਕੇ।
ਸਾਰੇ ਅਵੇਅਰਨੈਸ ਕਰਨ ਤੋਂ ਬਾਅਦ ਜੇ ਕੋਈ ਨਹੀਂ ਕਰਦਾ ਤਾਂ ਉਹਦਾ ਕੋਈ ਚਲਾਨ ਵਗੈਰਾ ਵੀ ਕੱਟੇ ਜਾਣਗੇ?
ਉਹਦਾ ਚਲਾਨ ਜੀ ਕਮੇਟੀ ਵੱਲੋਂ ਕੱਟਿਆ ਜਾਂਦਾ। ਸਾਡੀ ਟੀਮ ਨੇ ਸਿਰਫ ਡੇਂਗੂ ਦਾ ਜਿਹੜਾ ਲਾਰਵਾ ਉਹ ਆਇਡੈਂਟੀਫਾਈ ਕਰਨਾ ਤੇ ਉੱਥੇ ਸਪਰੇਅ ਕਰਕੇ ਉਹਨੂੰ ਡਿਸਟਰੋਏ ਕਰਨਾ।